ਸਵਾਗਤ ਹੈ ਜੀ। ਅੱਜ ਆਪਾਂ ਇੱਕ ਰੇਡੀਓ ਸ਼ੋਅ ਬਾਰੇ ਮਿਲੀ ਕੁਝ ਜਾਣਕਾਰੀ ਨੂੰ ਜ਼ਰਾ ਗੌਰ ਨਾਲ ਦੇਖਣਾ ਹੈ।
ਹਾਂਜੀ।
ਜਾਣਕਾਰੀ ਹੈ Indo OZ radio ਬਾਰੇ। ਇਹਦਾ ਨਾਰਾ ਹੈ ਸੱਚ ਤੇ ਸਨੇਹ ਦੀ ਗੱਲ। ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਇਹ ਸ਼ੋਅ ਅਸਲ 'ਚ ਹੈ ਕੀ, ਕੀ ਕਹਿਣਾ ਚਾਹੁੰਦਾ ਹੈ।
ਬਿਲਕੁਲ, ਤੇ ਸ਼ੁਰੂ ਕਰੀਏ?
ਹਾਂਜੀ। ਸ਼ੋਅ ਦਾ ਨਾਮ Indo OZ radio. ਇਹ Indo OZ ਤੋਂ ਕੀ ਅੰਦਾਜ਼ਾ ਲੱਗਦਾ? ਕੁਝ ਇੰਡੀਅਨ ਆਸਟ੍ਰੇਲੀਅਨ ਜਾਂ?
ਹਾਂ, ਪੂਰੀ ਸੰਭਾਵਨਾ ਹੈ। ਹੋ ਸਕਦਾ ਹੈ ਖਾਸ ਤੌਰ ਤੇ ਉੱਥੇ ਵਸਦੇ ਭਾਰਤੀ ਭਾਈਚਾਰੇ ਲਈ ਹੋਵੇ, ਜਾਂ ਸ਼ਾਇਦ ਦੋਨਾਂ ਦੇਸ਼ਾਂ ਵਿਚਕਾਰ ਇੱਕ ਇੱਕ ਪੁਲ ਬਣਾਉਣ ਦੀ ਕੋਸ਼ਿਸ਼।
ਤੇ ਫਿਰ ਇਹਦੀ ਟੈਗਲਾਈਨ, ਜਿੱਥੇ ਗੱਲ ਹੁੰਦੀ ਹੈ ਸੱਚ ਦੀ, ਸਨੇਹੇ ਦੀ ਤੇ ਸੱਚਾਈ ਦੀ।
ਹੂੰ
ਇਹ ਤਿੰਨ ਸ਼ਬਦ, ਸੱਚ, ਸਨੇਹਾ, ਸੱਚਾਈ, ਇਹਨਾਂ 'ਚ ਕਾਫੀ ਮਤਲਬ ਡੂੰਘਾਈ ਲੱਗਦੀ ਹੈ।
ਬਿਲਕੁਲ, ਇਹ ਸ਼ਬਦ ਐਵੇਂ ਨਹੀਂ ਚੁਣੇ ਗਏ ਲੱਗਦੇ। ਸੱਚ ਤੇ ਸੱਚਾਈ, ਇਹ ਤਾਂ ਸਿੱਧਾ ਕਹਿੰਦੇ ਨੇ ਕਿ ਅਸੀਂ ਇਮਾਨਦਾਰ ਹਾਂ, ਭਰੋਸੇਯੋਗ ਹਾਂ, ਤੇ ਅੱਜਕੱਲ੍ਹ ਦੇ ਜ਼ਮਾਨੇ 'ਚ ਇਹ ਬਹੁਤ ਵੱਡੀ ਗੱਲ ਹੈ ਜਿੱਥੇ ਗਲਤ ਖਬਰਾਂ ਇੰਨੀਆਂ ਨੇ।
ਸਹੀ ਗੱਲ, ਪਰ ਵਿਚਕਾਰ ਸਨੇਹਾ ਪਾਉਣਾ, ਇਹ ਥੋੜਾ ਵੱਖਰਾ ਹੈ।
ਹਾਂਜੀ, ਉਹੀ। ਇਹ ਸਿਰਫ ਤੱਥ ਦੱਸਣ ਵਾਲੀ ਗੱਲ ਨਹੀਂ ਰਹਿ ਜਾਂਦੀ। ਇਹਦੇ 'ਚ ਅ, ਇੱਕ ਭਾਵਨਾਤਮਕ ਪੱਖ, ਇੱਕ ਹਮਦਰਦੀ ਵਾਲਾ ਪੰਚ ਨਜ਼ਰ ਆਉਂਦਾ ਹੈ।
ਹਾਂ, ਇਹ ਦਿਲਚਸਪ ਹੈ। ਕੀ ਇਹਦਾ ਮਤਲਬ ਇਹ ਹੈ ਕਿ ਔਖੀਆਂ ਗੱਲਾਂ, ਮਤਲਬ ਜਿਹੜੀਆਂ ਸ਼ਾਇਦ ਵਿਵਾਦ ਵਾਲੀਆਂ ਵੀ ਹੋਣ, ਉਹ ਵੀ ਪਿਆਰ ਨਾਲ, ਸਨੇਹ ਨਾਲ ਕਹੀਆਂ ਜਾਣਗੀਆਂ?
ਹੋ ਸਕਦਾ ਹੈ, ਜਾਂ ਸ਼ਾਇਦ ਇੱਕ ਅਜਿਹਾ ਮਾਹੌਲ ਬਣਾਉਣ ਦੀ ਕੋਸ਼ਿਸ਼ ਜਿੱਥੇ ਗੱਲਬਾਤ ਵਧੇਰੇ ਉਸਾਰੂ ਹੋਵੇ, ਟਕਰਾਅ ਵਾਲੀ ਘੱਟ।
ਪਰ ਫਿਰ ਸਵਾਲ ਇਹ ਵੀ ਹੈ ਕਿ ਇਹ ਬੈਲੈਂਸ, ਇਹ ਸੰਤੁਲਨ ਕਿਵੇਂ ਬਣੇਗਾ? ਕਿਤੇ ਸਨੇਹ ਕਰਕੇ ਸੱਚ ਦੱਬ ਨਾ ਜਾਵੇ?
ਹਾਂ, ਇਹ ਦੇਖਣ ਵਾਲੀ ਗੱਲ ਹੋਵੇਗੀ। ਸਨੇਹਾ ਦਾ ਮਤਲਬ ਭਾਈਚਾਰਕ ਸਾਂਝ ਵੀ ਹੋ ਸਕਦਾ ਹੈ, ਆਪਸੀ ਸਮਝ ਨੂੰ ਵਧਾਉਣਾ। ਇਹ ਸ਼ਾਇਦ ਉਹਨਾਂ ਲੋਕਾਂ ਨੂੰ ਜ਼ਿਆਦਾ ਪਸੰਦ ਆਵੇ ਜੋ ਅੱਜਕੱਲ੍ਹ ਦੀ ਤਿੱਖੀ ਬਹਿਸ ਤੋਂ ਅੱਕ ਗਏ ਨੇ।
ਅੱਛਾ, ਅੱਗੇ ਵਧਦੇ ਹਾਂ। ਜਾਣਕਾਰੀ 'ਚ ਮੇਜ਼ਬਾਨ ਦਾ ਨਾਮ ਵੀ ਹੈ, LakhjeetSinghBains।
ਹਾਂਜੀ।
ਜਦੋਂ ਕੋਈ ਜਾਣਿਆ ਪਛਾਣਿਆ ਚਿਹਰਾ ਜਾਂ ਆਵਾਜ਼ ਹੁੰਦੀ ਹੈ ਤਾਂ ਸ਼ੋਅ ਨੂੰ ਇੱਕ ਨਿੱਜੀ ਟੱਚ ਮਿਲ ਜਾਂਦਾ ਹੈ, ਹਨਾ?
ਬਿਲਕੁਲ। ਫਿਰ ਇਹ ਸਿਰਫ ਕੋਈ ਸੰਸਥਾ ਨਹੀਂ ਰਹਿੰਦੀ, ਇੱਕ ਬੰਦੇ ਦੀ ਆਵਾਜ਼ ਬਣ ਜਾਂਦੀ ਹੈ। ਲੋਕਾਂ ਦਾ ਭਰੋਸਾ ਬਣਦਾ ਹੈ ਜਾਂ ਘੱਟੋ-ਘੱਟ ਪਤਾ ਹੁੰਦਾ ਕੌਣ ਬੋਲ ਰਿਹਾ।
ਇਹ ਇਹੀ ਨਿੱਜੀ ਅਹਿਸਾਸ ਸੱਦੇ ਵਿੱਚ ਵੀ ਝਲਕਦਾ, ਇੱਥੇ ਜੁੜੋ ਦਿਲੋਂ ਦਿਲਾਂ ਤੱਕ ਦੀ ਗੱਲ ਕਰਨ ਲਈ।
ਆਹੋ, ਦਿਲੋਂ ਦਿਲਾਂ ਤੱਕ, ਇਹ ਲਾਈਨ ਬਹੁਤ ਮਤਲਬ ਅਸਰਦਾਰ ਹੈ। ਇਹ ਸਿਰਫ ਸੁਣਨ ਦਾ ਸੱਦਾ ਨਹੀਂ, ਇਹ ਤਾਂ ਜੁੜਨ ਦਾ, ਇੱਕ ਡੂੰਘੇ ਰਿਸ਼ਤੇ ਦਾ ਸੱਦਾ ਲੱਗਦਾ ਹੈ। ਜਿਵੇਂ ਉੱਪਰੋਂ ਉੱਪਰੋਂ ਨਹੀਂ, ਸਗੋਂ ਅੰਦਰੋਂ ਗੱਲ ਕਰਨੀ ਹੋਵੇ।
ਹਾਂ, ਜਿਵੇਂ ਸ਼ਾਇਦ ਨਿੱਜੀ ਕਹਾਣੀਆਂ ਜਾਂ ਭਾਵਨਾਵਾਂ ਸਾਂਝੀਆਂ ਕਰਨ ਦਾ ਮਾਹੌਲ ਹੋਵੇ। ਇਹ ਚੀਜ਼ ਇਸ ਸ਼ੋਅ ਨੂੰ ਬਾਕੀ ਖਬਰਾਂ ਜਾਂ ਵਿਸ਼ਲੇਸ਼ਣ ਵਾਲੇ ਪਲੇਟਫਾਰਮਾਂ ਤੋਂ ਵੱਖ ਕਰਦੀ ਹੈ।
ਬਿਲਕੁਲ, ਇਹ ਇੱਕ ਕਮਿਊਨਿਟੀ, ਇੱਕ ਭਾਈਚਾਰਾ ਬਣਾਉਣ ਦੀ ਕੋਸ਼ਿਸ਼ ਜਾਪਦੀ ਹੈ।
ਪਰ ਕੀ ਅਜਿਹਾ ਮਤਲਬ ਇੰਨਾ ਗੂੜ੍ਹਾ ਪਹੁੰਚ ਵੱਡੇ ਪੱਧਰ ਤੇ ਕੰਮ ਕਰ ਸਕਦਾ, ਜਾਂ ਇਹ ਸਿਰਫ ਇੱਕ ਛੋਟੇ ਜਿਹੇ ਗਰੁੱਪ ਨੂੰ ਹੀ ਪਸੰਦ ਆਏਗਾ?
ਹੂੰ ਸਵਾਲ ਵਾਜਬ ਹੈ।
ਇਹ ਸ਼ਾਇਦ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਦਿਲੋਂ ਦਿਲਾਂ ਤੱਕ ਦੀ ਗੱਲ ਅਸਲ 'ਚ ਹੁੰਦੀ ਕਿਵੇਂ ਹੈ। ਕੀ ਲੋਕਾਂ ਨੂੰ ਬੋਲਣ ਦਾ ਮੌਕਾ ਮਿਲੇਗਾ? ਕੀ ਇਹ ਇੱਕ ਸੁਰੱਖਿਅਤ ਜਗ੍ਹਾ ਹੋਵੇਗੀ ਆਪਣੇ ਤਜਰਬੇ ਸਾਂਝੇ ਕਰਨ ਲਈ? ਜੇ ਆਪਾਂ ਵੱਡੀ ਤਸਵੀਰ ਦੇਖੀਏ, ਦੇਖੋ, ਅੱਜਕੱਲ੍ਹ ਬਹੁਤ ਸਾਰਾ ਮੀਡੀਆ ਲੋਕਾਂ ਨੂੰ ਵੰਡ ਰਿਹਾ ਹੈ। ਅਜਿਹੇ ਵਿੱਚ ਇੱਕ ਅਜਿਹਾ ਮੰਚ ਜੋ ਸਨੇਹ ਤੇ ਦਿਲ ਦੀ ਗੱਲ ਤੇ ਜ਼ੋਰ ਦੇਵੇ, ਉਹ ਸ਼ਾਇਦ ਇੱਕ ਬਹੁਤ ਵੱਡੀ ਲੋੜ ਪੂਰੀ ਕਰ ਸਕਦਾ ਹੈ।
ਹੂੰ ਤਾਂ ਕੁੱਲ ਮਿਲਾ ਕੇ ਸਾਨੂੰ ਇਸ ਵੇਰਵੇ ਤੋਂ ਇਹ ਪਤਾ ਲੱਗਾ ਕਿ IndoozeRadio, ਜਿਸ ਦੇ ਹੋਸਟ LakhjeetSinghBains ਸਨ, ਉਹ ਸੱਚ, ਸਨੇਹੇ ਤੇ ਸੱਚਾਈ ਦੇ ਆਧਾਰ ਤੇ ਚੱਲਦਾ ਹੈ।
ਹਾਂਜੀ।
ਨਾਮ ਤੋਂ ਭਾਰਤ ਆਸਟ੍ਰੇਲੀਆ ਦਾ ਸੰਬੰਧ ਲੱਗਦਾ ਹੈ।
ਠੀਕ ਹੈ।
ਤੇ ਮੁੱਖ ਸੱਦਾ ਹੈ ਦਿਲੋਂ ਦਿਲਾਂ ਤੱਕ ਦੀ ਗੱਲ ਕਰਨ ਦਾ, ਇੱਕ ਗੂੜ੍ਹਾ, ਭਾਵਨਾਤਮਕ ਅਤੇ ਭਾਈਚਾਰਕ ਪਹੁੰਚ।
ਬਿਲਕੁਲ। ਇਹ ਇੱਕ ਅਜਿਹੇ ਮੀਡੀਆ ਦੀ ਤਸਵੀਰ ਬਣਾਉਂਦਾ ਹੈ ਜੋ ਸਿਰਫ ਜਾਣਕਾਰੀ ਨਹੀਂ ਦੇ ਰਿਹਾ, ਸਗੋਂ ਲੋਕਾਂ ਨੂੰ ਜੋੜਨਾ ਚਾਹੁੰਦਾ, ਹਮਦਰਦੀ ਪੈਦਾ ਕਰਨਾ ਚਾਹੁੰਦਾ ਤੇ ਸ਼ਾਇਦ ਇੱਕ ਵਧੇਰੇ ਮਤਲਬ ਵਾਲੀ ਗੱਲਬਾਤ ਸ਼ੁਰੂ ਕਰਨਾ ਚਾਹੁੰਦਾ। ਹੁਣ ਦੇਖਣਾ ਇਹ ਹੈ ਕਿ ਇਹ ਆਪਣੇ ਵਾਅਦੇ ਕਿਵੇਂ ਨਿਭਾਉਂਦੇ ਨੇ।
ਬਿਲਕੁਲ। ਤੇ ਅੰਤ ਵਿੱਚ ਸੁਣਨ ਵਾਲਿਆਂ ਲਈ ਇੱਕ ਸੋਚਣ ਵਾਲੀ ਗੱਲ ਛੱਡ ਜਾਂਦੇ ਹਾਂ। ਜਦੋਂ ਕੋਈ ਮੀਡੀਆ ਪਲੇਟਫਾਰਮ ਖੁੱਲ੍ਹ ਕੇ ਕਹਿੰਦਾ ਹੈ ਕਿ ਅਸੀਂ ਸੱਚ ਦੇ ਨਾਲ ਸਨੇਹੇ ਦੀ ਗੱਲ ਕਰਾਂਗੇ, ਦਿਲੋਂ ਦਿਲਾਂ ਦੀ ਗੱਲ ਕਰਾਂਗੇ, ਤਾਂ ਇਹ ਸੁਣਨ ਵਾਲਿਆਂ ਦੀਆਂ ਉਮੀਦਾਂ ਨੂੰ ਕਿਵੇਂ ਬਦਲਦਾ ਹੈ, ਖਾਸ ਕਰ ਉਹਨਾਂ ਮੁੱਦਿਆਂ ਬਾਰੇ ਜਿੱਥੇ ਮਤਭੇਦ ਹੋ ਸਕਦੇ ਹਨ ਜਾਂ ਜਿੱਥੇ ਸੱਚਾਈ ਕੌੜੀ ਹੋ ਸਕਦੀ ਹੈ?
ਹਾਂ, ਇਹ ਇੱਕ ਵੱਡਾ ਸਵਾਲ ਹੈ ਕਿ ਅਜਿਹਾ ਫਰੇਮਵਰਕ ਗੱਲਬਾਤ ਨੂੰ ਹੋਰ ਅਮੀਰ ਬਣਾਉਂਦਾ ਹੈ ਜਾਂ ਕਿਤੇ ਨਾ ਕਿਤੇ ਉਸ ਨੂੰ ਸੀਮਿਤ ਕਰ ਦਿੰਦਾ ਹੈ।